ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ colonel Jaibant Singh, chief spokesperson BJP Punjab, ਅੱਜ ਤੁਹਾਡੇ ਨਾਲ ਸਾਂਝਾ ਹੋਇਆ ਵਾਂ ਆਪਣੇ ਵਿਊਜ਼ ਦੇਣ ਵਾਸਤੇ ਬਜਟ 2024 ਤੇ। ਸਭ ਤੋਂ ਪਹਿਲੇ ਤੇ ਮੈਂ ਇਹ ਕਹਿਣਾ ਚਾਹਨਾ ਕਿ ਮੈਨੂੰ ਵੱਡੀ ਗੱਲ ਜਿਹਦੀ ਖੁਸ਼ੀ ਹੋ ਰਹੀ ਹੈ, ਉਹ ਇਹ ਹੈ ਕਿ ਇਸ ਬਜਟ ਦੇ ਵਿੱਚ ਮੈਕਸਿਮਮ ਜਿਹੜੀ ਐਲੋਕੇਸ਼ਨ ਹੈ, ਉਹ ਡਿਫੈਂਸ ਦੇ ਵੱਲ ਹੈਗੀ ਹੈ, 6.2 ਲੱਖ ਕਰੋੜਸ। ਇਥੋਂ ਇਹ ਪਤਾ ਲੱਗਦਾ ਹੈ ਕਿ ਜਿਹੜੀ ਗਵਰਨਮੈਂਟ ਆਫ ਯੂਨੀਅਨ ਗਵਰਨਮੈਂਟ ਹੈ, BJP led Union Government of India, ਉਹਦਾ ਨੈਸ਼ਨਲ ਸਿਕਿਉਰਿਟੀ ਦੇ ਵੱਲ ਕਿੰਨਾ ਇੱਕ ਸੀਰੀਅਸ ਅਪਰੋਚ ਹੈਗੀ ਹੈ ਤੇ ਕਿੰਨੀ ਗੰਭੀਰਤਾ ਦੇ ਨਾਲ ਉਹ ਦੇਖਦੇ ਨੇ ਨੈਸ਼ਨਲ ਸਿਕਿਉਰਿਟੀ ਨੂੰ। ਇੱਕ ਟਾਈਮ ਸੀਗਾ ਜਦੋਂ 10 ਸਾਲ ਵਾਸਤੇ ਯੂਪੀਏ ਗਵਰਨਮੈਂਟ ਦੇ ਥੱਲੇ, ਮੈਂ ਉਦੋਂ ਫੌਜ 'ਚ ਸੀਗਾ, ਜਦੋਂ 10 ਸਾਲ ਦੇ ਵਾਸਤੇ ਯੂਪੀਏ ਗਵਰਨਮੈਂਟ ਦੇ ਥੱਲੇ ਕੋਈ ਡਿਫੈਂਸ ਦੀ ਕੋਈ ਪਰਚੇਜ਼ ਹੀ ਨਹੀਂ ਸੀ ਹੋਈ। ਹਰ ਤਰਫ ਸਾਡੀ ਆਰਮੀ, ਨੇਵੀ ਤੇ ਏਅਰ ਫੋਰਸ ਦੇ ਵਿੱਚ ਸ਼ਾਰਟੇਜੇਸ ਸੀਗੇ। ਉਸ ਟਾਈਮ ਦੇ ਉੱਤੇ ਏਕੇ ਐਂਟਨੀ ਜੀ ਡਿਫੈਂਸ ਮਿਨਿਸਟਰ ਸੀਗੇ ਤੇ ਉਹ ਆਪਣਾ ਇੱਕ ਕਲੀਨ ਇਮੇਜ ਰੱਖਣ ਦੇ ਵਾਸਤੇ ਅਗਰ ਕੋਈ ਵੀ ਐਸੀ ਕੋਈ ਹੋ ਜਾਂਦੀ ਸੀਗੀ, ਕੋਈ ਡੀਲ ਵੀ ਹੋ ਜਾਂਦੀ ਸੀ, ਉਹਦੇ ਵਿੱਚ ਕੋਈ ਬੋਲ ਦਿੰਦਾ ਸੀ, ਉਹ ਡੀਲ ਨੂੰ ਰੱਦ ਕਰ ਦਿੰਦੇ ਸੀਗੇ। ਸੋ ਬੜਾ ਵੱਡਾ ਪ੍ਰੋਬਲਮ ਸੀਗਾ, ਐਲੋਕੇਸ਼ਨਸ ਵੀ ਘੱਟ ਸੀਗੀਆਂ। ਪਿਛਲੇ 10 ਸਾਲ ਦੇ ਵਿੱਚ ਸਾਡੀ ਡਿਫੈਂਸ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਹੈ ਤੇ ਇਹ ਦੇਖ ਕੇ ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ। ਦੂਸਰੀ ਗੱਲ, ਅਗਰ ਮੇਨ ਬਜਟ ਦੇ ਉੱਤੇ ਆਈਏ ਤੇ ਸਭ ਤੋਂ ਇੰਪੋਰਟੈਂਟ ਗੱਲ ਜਿਹੜੀ ਸਾਨੂੰ ਧਿਆਨ 'ਚ ਰੱਖਣੀ ਚਾਹੀਦੀ ਹੈ, ਉਹ ਇਹ ਹੈ ਕਿ ਇਹ ਇੱਕ ਇੰਟਰਿਮ ਬਜਟ ਹੈ। ਕਨਸਟੀਟਿਊਸ਼ਨਲੀ ਜਿਹੜੀ ਇਨਕੰਬੈਂਟ ਗਵਰਨਮੈਂਟ ਹੈ, ਉਹ ਇਲੈਕਸ਼ਨ ਈਅਰ ਦੇ ਵਿੱਚ ਇੱਕ ਮੇਨ ਬਜਟ ਨਹੀਂ ਕੱਢ ਸਕਦੀ ਹੈ ਤੇ ਇਹ ਜਿਹੜੀ ਬਜਟ ਹੈ, ਇਹ ਸਿਰਫ ਉਹ 4 ਮਹੀਨੇ ਦਾ ਗੈਪ ਕਵਰ ਕਰਨ ਵਾਸਤੇ ਹੈ ਕਿ ਜਦੋਂ ਤੱਕ ਇੱਕ ਨਵੀਂ ਗਵਰਨਮੈਂਟ ਆਏਗੀ, ਜੋ ਕਿ ਨਿਸ਼ਚਿਤ ਤਰੀਕੇ ਦੇ ਨਾਲ BJP ਦੀ ਹੀ ਸਰਕਾਰ ਹੋਏਗੀ ਪੂਰਨ ਬਹੁਮਤ ਦੇ ਨਾਲ, ਉਦੋਂ ਤੱਕ ਦਾ ਗੈਪ ਕਵਰ ਕਰਨ ਵਾਸਤੇ ਇਹ ਬਜਟ ਬਣਾਈ ਗਈ ਹੈ। ਸੋ ਇਹਨੂੰ ਉਸੇ ਤਰੀਕੇ ਦੇ ਨਾਲ ਦੇਖਣਾ ਚਾਹੀਦਾ ਹੈ। ਪਰ ਇਸ ਬਜਟ ਦੇ ਵਿੱਚੋਂ ਸੰਦੇਸ਼ ਬੜੇ ਤਗੜੇ ਨਿਕਲਦੇ ਨੇ। ਸਭ ਤੋਂ ਵੱਡਾ ਸੰਦੇਸ਼ ਇਹ ਨਿਕਲਦਾ ਹੈ ਕਿ ਕਿਸ ਦਿਸ਼ਾ ਦੇ ਵਿੱਚ ਸਾਡਾ ਦੇਸ਼ ਭਾਰਤ ਕਿਸ ਦਿਸ਼ਾ ਦੇ ਵੱਲ ਚੱਲ ਰਿਹਾ ਹੈ ਤੇ ਕਿਸ ਦਿਸ਼ਾ ਦੇ ਵੱਲ ਚੱਲੇਗਾ ਜਦੋਂ ਸਾਡੀ ਤੀਸਰੀ ਵਾਰੀ ਲਗਾਤਾਰ ਸਰਕਾਰ ਆਏਗੀ। ਤੇ ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਮੈਸੇਜ ਇਹ ਹੈ ਕਿ four core segments of society, youth, poor, ਗਰੀਬ ਤੇ ਫਾਰਮਰਸ ਤੇ ਮਹਿਲਾ, ਇਹ ਜਿਹੜੇ ਚਾਰ ਨੇ, ਇਹਨਾਂ ਨੂੰ ਸਪੈਸੀਫਿਕਲੀ ਟਾਰਗੇਟ ਕੀਤਾ ਜਾਏਗਾ ਇਹਨਾਂ ਦੀ ਬੜ੍ਹੋਤਰੀ ਦੇ ਵਾਸਤੇ, ਇਹਨਾਂ ਦੀ ਡਿਵੈਲਪਮੈਂਟ ਦੇ ਵਾਸਤੇ। ਉਹ ਪੁਰਾਣਾ ਜਿਹੜਾ ਸਿਸਟਮ ਹੈਗਾ, ਉਹਨੂੰ ਥੋੜ੍ਹਾ ਜਿਹਾ ਟਵੀਕ ਕਰਕੇ ਲੋਕਾਂ ਨੂੰ ਆਫ ਕੋਰਸ ਬੈਨੀਫਿਟਸ ਮਿਲਣਗੇ, ਪਰ ਇਹਨਾਂ ਨੂੰ ਲੋਕਾਂ ਨੂੰ ਇਸ ਵੇਲੇ ਇਹਨਾਂ ਇਹਨਾਂ ਸੈਗਮੈਂਟਸ ਦੇ ਵਿੱਚ ਡਿਵਾਈਡ ਕਰਕੇ ਇਹਨਾਂ ਦੀ ਡਿਵੈਲਪਮੈਂਟ ਕੀਤੀ ਜਾਏਗੀ ਤੇ ਇਹਨਾਂ ਦੀ ਡਿਵੈਲਪਮੈਂਟ ਦੇ ਨਾਲ ਫਿਰ ਪੂਰੇ ਦੇਸ਼ ਦੀ ਭਾਰਤ ਡਿਵੈਲਪਮੈਂਟ ਹੋਏਗੀ ਤੇ ਵਿਕਸਿਤ ਭਾਰਤ ਦਾ ਜਿਹੜਾ ਸਾਡਾ ਪਲਾਨ ਹੈ, ਉਹ ਅੰਜਾਮ ਹੋ ਜਾਏਗਾ। ਉਸ ਵਾਸਤੇ ਇੱਕ ਬੜੀ ਦੇਰ ਤੋਂ ਬੜੀ ਤਰੀਕੇ ਦੇ ਨਾਲ ਇੱਕ ਪ੍ਰੋਗਰਾਮ ਚੱਲ ਰਿਹਾ ਹੈ ਤੇ ਇਹ ਬਜਟ ਉਸ ਪ੍ਰੋਗਰਾਮ ਨੂੰ ਦਰਸਾਉਂਦਾ ਹੈ। ਇਹ ਬਜਟ ਉਸ ਪ੍ਰੋਗਰਾਮ ਨੂੰ ਅੱਗੇ ਵੀ ਲੈ ਕੇ ਜਾਏਗਾ। ਸੋ ਇਹਨਾਂ ਚੀਜ਼ਾਂ ਦੇ ਇਹ ਜਿਹੜੇ ਦੋ ਮੇਨ ਇਸ਼ੂਜ਼ ਨੇ, ਇਹਦੇ ਬਾਰੇ ਤੁਹਾਡੇ ਨਾਲ ਸਾਂਝਾ ਹੋ ਕੇ ਮੈਂ ਸਾਡੇ ਫਾਈਨੈਂਸ ਮਿਨਿਸਟਰ ਸ਼੍ਰੀਮਤੀ ਨਿਰਮਲਾ ਸੀਤਾਰਮਨ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਉਹਨਾਂ ਨੇ ਇੱਕ ਦੂਰ ਅੰਦੇਸ਼ੀ ਦੀ ਤੇ ਵਿਜ਼ਨਰੀ ਇੰਟਰਿਮ ਬਜਟ ਜਿਹੜੀ ਹੈ ਉਹ ਪੇਸ਼ ਕੀਤੀ ਹੈ, ਜਿਹਦੇ ਨਾਲ ਕਿ ਉਹਨਾਂ ਦੀ ਪ੍ਰੋਫੈਸ਼ਨਲਿਜ਼ਮ ਸਾਫ਼ ਨਜ਼ਰ ਆਉਂਦੀ ਹੈ। ਤੇ ਮੈਨੂੰ ਇਹ ਪੂਰਾ ਯਕੀਨ ਹੈ ਕਿ ਸਾਡਾ ਦੇਸ਼, ਸਾਡਾ ਪਿਆਰਾ ਦੇਸ਼ ਭਾਰਤ ਵਰਸ਼, ਅਗਰ ਇਸੇ ਤਰੀਕੇ ਦੇ ਨਾਲ ਆਪਣੇ ਫਾਈਨੈਂਸਿਸ ਨੂੰ ਕੰਟਰੋਲ ਤੇ ਕਰਦਾ ਰਿਹਾ ਤੇ ਡਿਵੈਲਪਮੈਂਟ ਦੇ ਵੱਲ ਦੇਖਦਾ ਰਿਹਾ, ਤੇ ਅਸੀਂ ਬਹੁਤ ਜਲਦੀ ਇਹ ਦੁਨੀਆ ਦੀ ਸਭ ਤੋਂ ਵੱਡੀ ਮੇਜਰ ਡਿਵੈਲਪਡ ਸਿਵਲਾਈਜ਼ਡ ਪਾਵਰ ਬਣ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।